ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਹੈ? ਅਸੀਂ ਹੁਣ ਅੱਜ ਦਾ ਨੈਕਸਟ ਬਲੌਗ ਲੱਗੇ ਪਾਉਣ, ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, subscriber ਜ਼ਰੂਰ ਕਰ ਦਿਆ ਕਰੋ। ਗਾਇਸ, ਬਾਹਰ ਬੱਦਲ ਬਹੁਤ ਹੋਇਆ ਆ, ਅੱਜ ਫੇਰ ਮੀਂਹ ਆਊਗਾ। ਦੇਖੋ ਕਿੰਨਾ ਬੱਦਲ। ਅੱਜ ਪਕੌੜੇ ਕੱਢਣ ਦੀ ਤਿਆਰੀ ਹੋ ਰਹੀ ਹੈ। ਬਾਹਰ ਬੱਦਲ ਤਾਂ ਬਹੁਤ ਹੈ। ਗਾਇਸ, ਫਿੰਗਰ ਪਕੌੜੇ ਕੱਢ ਕੇ ਦੇਣੇ ਇਹਨਾਂ ਨੂੰ, ਫਿੰਗਰ ਪਕੌੜੇ ਕੱਢ ਕੇ ਦੇਣੇ ਆ। ਹੁਣ ਮੈਂ ਪਾਣੀ ਰੱਖ ਲਿਆ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਸੱਟਿਆ ਲੂਣ, ਤਾਂ ਜੋ ਪਾਣੀ ਰਿੱਝ ਜਾਏ। ਤੇ ਹੁਣ ਅਸੀਂ ਢੱਕਣ ਦੇ ਕੇ ਰੱਖ ਦੇਣਾ ਤੱਤਾ ਹੋਣ ਲਈ ਪਾਣੀ।
ਆ ਬਾਕੀ ਪੈਸੇ ਆ।
ਕੀ ਲੈ ਕੇ ਆਏ ਆ? ਪੈਸੇ ਤਾਂ ਮੈਨੂੰ ਫੜਾ ਦੇ।
ਪੂਰੇ ਪੂਰੇ ਆ। ਮੈਂ ਦੇ ਆਵਾਂ।
gurleen, ਕੀ ਲੈ ਕੇ ਆਇਆ?
ਇੱਥੇ ਮੈਂ ਹੁਣ ਆਲੂ ਪਾ ਦੇਣੇ ਵਿੱਚ।
ਸੌਸ ਲੈ ਕੇ ਆਇਆ? ਉਹ ਤੁਹਾਡਿਆਂ ਦੀ।
ਇਹਨੂੰ ਅਸੀਂ ਥੋੜ੍ਹਾ ਕੁ ਚਿਰ ਉਬਾਲਣ ਲਈ ਰੱਖ ਦੇਣੇ ਆ। ਗਾਇਸ, ਘੱਟ ਗੈਸ 'ਤੇ ਅਸੀਂ ਆਲੂ ਰੱਖ ਲੈਣੇ ਪੰਜ ਮਿੰਟ ਲਈ। ਹੁਣ ਅਸੀਂ ਮਿਰਚਾਂ ਸਵਾਰ ਲਈਏ ਥੋੜ੍ਹੀਆਂ ਜਿਹੀਆਂ। ਤੇਲ ਇੱਧਰ ਰੱਖ ਲਿਆ, ਦੂਜੀ ਸਾਈਡ ਚਾਹ ਰੱਖ ਲਈ। ਇੱਧਰ ਸਾਡੇ ਆਲੂ ਆ, ਇਹ ਲਸਣ ਦਾ ਪਾਣੀ, ਮਿਰਚਾਂ, ਬੇਸਣ। ਹੁਣ ਥੋੜ੍ਹੀ ਜਿਹੀ ਹਲਦੀ ਪਾਵਾਂਗੇ ਅਸੀਂ ਬੇਸਣ 'ਚ, ਤੇ ਜੋ ਸਾਰਾ ਸਮਾਨ ਵਿੱਚ ਪਾ ਦਾਂਗੇ। ਥੋੜ੍ਹਾ ਜਿਹਾ ਅਸੀਂ ਪਾਵਾਂਗੇ ਲੱਸੀ, ਕਿਉਂਕਿ ਲੱਸੀ ਨਾਲ ਇਹ ਬਹੁਤ ਟੇਸਟੀ ਬਣਦੇ, ਵਿੱਚੋਂ ਵੀ ਸਾਰਾ ਜੋ ਬੇਸਣ ਆ ਸਾਰਾ ਹੋ ਜਾਂਦਾ, ਪੱਕ ਜਾਂਦਾ। ਫੁੱਲਵੇਂ ਫੁੱਲਵੇਂ ਬਣਦੇ ਆ ਗਾਇਸ, ਬਣਾ ਕੇ ਦੇਖਿਓ ਇੱਕ ਵਾਰੀ ਜ਼ਰੂਰ। ਹੁਣ ਇਸ ਮਿਸ਼ਰਣ ਨੂੰ ਘੋਲ ਲਾਂਗੇ ਅਸੀਂ ਚੰਗੀ ਤਰ੍ਹਾਂ। ਸਾਡਾ ਮਿਸ਼ਰਣ ਘੋਲ ਕੇ ਤਿਆਰ ਹੋ ਗਿਆ। ਹੁਣ ਅਸੀਂ ਵਿੱਚ ਪਾਵਾਂਗੇ। gurleen ਇੱਧਰ ਸ਼ਰਾਰਤਾਂ ਕਰੀ ਜਾਂਦਾ।
ਆਂਦਾ ਹੀ ਆਣਾ ਨੂੰ ਘੁੰਮਿਆ ਘੁੰਮਿਆ ਜਾ ਕੇ। ਹਾਂ ਭਾਬੀ, ਇੱਕ ਵਾਰ ਜੱਗੂ ਦਾ ਨੰਬਰ ਲੈ ਲਿਆ ਮੈਂ।
ਹਾਂ,
ਬੜਾ ਇਹਨੂੰ ਗਾਲ ਭਰਾਈ ਮੈਂ, ਮੈਂ ਕਿਹਾ ਤੇਰੀ ਭਾਣ ਨੂੰ, ਤੂੰ ਗਲਤ ਕੰਮ ਕੀਤਾ, ਮੈਂ ਕਿਹਾ ਤੂੰ ਕੁੜੀ ਛੇੜ ਕੇ ਆ। ਮੈਂ ਕਿਹਾ ਬਹੁਤ ਗਾਲ ਭਰਾਈ, ਡਰ ਗਿਆ ਭਾਬੀ ਇਹ।
ਹੁਣ ਪਕੌੜੇ ਕੱਢਣ ਦੇ ਆ।
ਹੂੰ।
ਮੈਨੂੰ ਤਾਂ ਤੁਸੀਂ ਇਹ ਦੱਸਿਆ ਨੀ ਗੱਲ।
ਅੱਛਾ ਜੀ।
ਹੂੰ।
ਗਾਇਸ, ਇੱਕ ਪਾਸੇ ਪਕੌੜੇ, ਦੂਜੇ ਪਾਸੇ ਚਾਹ ਰਿੱਝੀ ਜਾਂਦੀ ਆ। ਹੁਣ ਮੈਂ ਪਹਿਲਾਂ ਚੈੱਕ ਕਰਕੇ ਮੈਂ ਦੇਖਾਂ ਪਕੌੜੇ ਕਿੱਦਾਂ ਦੇ ਬਣੇ। ਹਾਂ, ਬਹੁਤ ਟੇਸਟੀ ਹੈ। ਦਿੰਨੇ ਇਹਨਾਂ ਨੂੰ ਸਰਪ੍ਰਾਈਜ਼ ਹੁਣ, ਇਹਨਾਂ ਤੋਂ ਪੁੱਛਦੇ ਆ ਕਿੱਦਾਂ ਦੇ ਬਣੇ। ਗਾਇਸ, ਸਾਰੀਆਂ ਤਿੰਨਾਂ ਦੀਆਂ ਪਲੇਟਾਂ, ਚਾਹ ਵੀ ਪਾਤੀ ਤੇ ਇਹਨਾਂ ਨੂੰ ਪਾਤੇ ਅਸੀਂ ਪਕੌੜੇ। ਦੇਖਦੇ ਆ ਕੀ ਕਹਿੰਦੇ, ਕਿੱਦਾਂ ਦੇ ਬਣੇ।
ਹੈਲੋ ਗਾਇਸ, ਅੱਜ ਹੁਣ ਜਿਸ ਮੰਮਾ ਨੇ ਸਰਪ੍ਰਾਈਜ਼ ਦਿੱਤਾ ਸਾਨੂੰ ਮੈਂ ਪਕੌੜੇ ਬਣਾਏ ਅੱਜ। ਖਾਣਾ ਚਾਹੁੰਦੇ ਖਾ ਲਓ।
ਅੱਛਾ, ਪਹਿਲਾਂ ਖਾ ਕੇ ਤੇ ਦੱਸ ਕਿੱਦਾਂ ਦੇ ਬਣੇ ਆ। ਤੈਨੂੰ ਤਾਂ ਪਹਿਲਾਂ ਦੇਖਣਾ ਮੈਂ। ਵਧੀਆ ਬਣੇ?
ਬਹੁਤ ਸਵਾਦ ਬਣੇ।
ਵਧੀਆ ਬਣੇ।
ਅੱਖੋ ਅੱਖੋ ਤੇ ਕੁੜੀ ਆ ਕੁੜੀ ਆ।
ਆਹ ਦੇਖੋ, ਆਹ ਕਿੱਦਾਂ ਕੁੜੀ ਬੈਠੀ ਹੋਈ ਹੈ ਲੁੱਕ ਕੇ, ਕਹਿੰਦੀ ਮੇਰੀ ਵੀਡੀਓ ਨਹੀਂ ਬਣਨੀ ਚਾਹੀਦੀ। ਇੱਧਰ
ਬ੍ਰੈਡ ਪਿਆ।
ਇੱਧਰ ਕਿੱਦਾਂ ਦੇ, ਦੱਸ ਤਾਂ ਦੇ।
ਸਵਾਦ।
ਗਾਇਸ, ਮੈਨੂੰ ਅੰਦਰੋਂ ਫੇਰ ਆਵਾਜ਼ ਮਾਰੀ, ਪਕੌੜੇ ਲੈ ਕੇ ਆਓ। ਹੁਣ ਮੈਂ ਪਕੌੜੇ ਦੇ ਕੇ ਆਵਾਂ ਉਹਨਾਂ ਨੂੰ ਥੋੜ੍ਹੇ ਜਿਹੇ। ਚੱਲਦੀ ਹਾਂ।
ਗਾਇਸ, ਆਪਾਂ ਵੀ ਹੁਣ ਖਾ ਲਈਏ, ਚਾਹ ਪੀ ਲਈਏ। ਪਕੌੜੇ ਕਿੱਦਾਂ ਆਏ ਵਾ? ਵਧੀਆ ਸੀਗੇ। ਗਾਇਸ ਨੂੰ ਕਹਿ ਦੋ ਕੁਛ।
ਗਾਇਸ, ਪਕੌੜੇ ਬਹੁਤ ਵਧੀਆ ਬਣੇ ਆ।
ਗਾਇਸ, ਵੀਡੀਓ ਤੁਹਾਨੂੰ ਪਸੰਦ ਆਈ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਲਈ ਆਪਾਂ ਪੀ ਲਈ ਹੁਣ ਚਾਹ ਤੇ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਵਿੱਚ। Bye bye.